ਇੱਕ ਬੰਦੇ ਨੇ ਇੱਕ ਪੋਸਟ ਪਾਈ ਕਿ ਜੇ ਕਿਸੇ ਨੂੰ ਕਿਸੇ ਚੀਜ਼ ਦੀ ਪ੍ਰੋਬਲਮ ਹੋਵੇ, CM to CM, common man to chief minister, ਤੇ ਮੇਰੇ ਨਾਲ ਕੰਟੈਕਟ ਕੀਤਾ ਜਾਵੇ।
ਹੂੰ।
ਇੱਕ ਪੋਸਟ ਹੈ, ਹੁਣ ਕਿਤੇ ਹੈਗੀ ਨਹੀਂ ਸੋਸ਼ਲ ਮੀਡੀਆ ਤੇ।
ਅੱਛਾ।
ਉਹ ਇੱਕ ਪੋਸਟ ਸੀ, ਉਹਦਾ ਸਕਰੀਨਸ਼ਾਟ ਸੀ। ਉਹ ਮੈਂ ਕਿਹਾ ਬੜੀ ਵਧੀਆ ਪੋਸਟ ਹੈ।
ਅੱਛਾ। ਹੂੰ।
ਮੈਂ ਦੇਖੀ, ਮੈਂ ਕਿਹਾ ਇਹ ਕਿਹਨੇ ਪਾਈ ਆ? ਤੇ ਇੱਕ ਬੱਚੇ ਨੇ ਪਾਈ ਸੀ, ਤੇ ਉਹ ਬੱਚਾ ਸੀ 16 ਸਾਲਾਂ ਦਾ, ਉਹ ਨਾਂ ਸੀ ਦੁਰਲਭ।
ਅੱਛਾ।
ਤੇ ਮੈਂ ਕਿਹਾ ਯਾਰ ਕੌਣ ਹੈ? ਮੈਂ ਦੇਖਿਆ ਤੇ Accidentally, accident.
ਇਹ ਐਕਸੀਡੈਂਟਲੀ ਆ ਗਈ ਕਰਦੇ ਕਰਦੇ? ਅੱਛਾ।
ਸਾਰੀ ਟੀਮ ਦੇ ਵਿੱਚੋਂ ਇੱਕ ਟੀਮ ਵਰਕ ਆ ਫਿਲਮ ਬਣਾਉਣੀ। ਪਰ ਜਿਹੜੀ ਆਪਾਂ ਜਿੱਥੋਂ ਗੱਲ ਸ਼ੁਰੂ ਕੀਤੀ ਸੀ ਕਿ ਜੇ ਮੈਂ ਇਹ ਫਿਲਮ ਬਣਾਉਣ ਤੋਂ ਪਹਿਲਾਂ ਹੀ ਇਹ ਗੱਲ ਕਹਿਣ ਲੱਗ ਜਾਂਦਾ ਕਿ ਯਾਰ ਵਾਹ, ਮੈਂ ਆਹ ਬੰਦੇ ਨਾਲ ਵਧੀਆ ਬਣਾ ਲਾਂ, ਆਹ ਵਧੀਆ ਬਣਾ ਲਾਂ, ਦਿਖਣੀ ਤਾਂ ਫਿਲਮ ਆ। ਜੇ ਉਹ ਕੰਮ ਆਪਣਾ ਆਪਣਾ ਬੰਦਾ ਵਧੀਆ ਨਹੀਂ ਕਰੂਗਾ, ਲੱਭ ਕੇ ਦੇਖ ਲੈਂਦੇ ਭਾਈ।
ਲੋਕੀ ਲੱਭ ਕੇ ਵੀ ਦੇਖ ਲੈਂਦੇ। ਹੂੰ ਹੂੰ ਹੂੰ।
ਮੇਰੀ ਸ਼ੂਟਰ ਐਂ ਹੀ ਦੇਖੀ ਗਈ ਆ, ਮੇਰੀ ਸ਼ੂਟਰ ਥੀਏਟਰ 'ਚ ਥੋੜੀ ਲੱਗੀ।
ਹੁਣ ਤੁਹਾਡੀ ਦੁਰਲਭ ਕਸ਼ਯਪ ਲੋਕੀ ਲੱਭਦੇ ਆ, ਉਹਦੇ ਬਾਰੇ ਥੋੜੀ ਜਿਹੀ ਗੱਲ ਕਰਦੇ ਆ, ਫਿਰ ਵਾਈਂਡ ਅਪ ਕਰਾਂਗੇ।
ਹਾਂਜੀ।
ਥੋੜਾ ਥੋੜਾ ਜਿਹਾ ਉਹਦੇ ਬਾਰੇ ਦੱਸੋ ਜਿੰਨਾ ਕੁ ਦੱਸ ਸਕਦੇ ਹੋ।
ਮੈਂ ਉਹਦੇ ਬਾਰੇ, ਉਹ ਬਹੁਤ ਇੰਟਰਸਟਿੰਗ ਫਿਲਮ ਆ, ਬਹੁਤ ਇੰਟਰਸਟਿੰਗ ਫਿਲਮ।
ਉਹਦਾ ਬਹੁਤ ਇੰਪੈਕਟ ਕਰਦਾ ਜਿਹੜਾ ਉਹਦੀ ਤੁਸੀਂ ਲੁੱਕ ਬਣਾਈ ਆ ਨਾ ਤੁਸੀਂ।
ਪੋਸਟਰ ਬਣਾਇਆ। ਹਾਂਜੀ, ਉਹ ਹਿੰਦੀ ਚ ਆਉਣੀ ਆ।
ਹੂੰ ਹੂੰ
ਤੇ ਉਹਦੇ 'ਚ ਇਹ ਹੈ ਕਿ ਕਈ ਉਹਦੇ 'ਚ ਨਾ ਸਾਡੇ ਕੋਲੇ ਪਹਿਲਾਂ ਦੋ ਪ੍ਰੋਡਿਊਸਰ ਸੀ, ਉਹਦੇ ਪ੍ਰੋਡਿਊਸਰ ਇਹ ਕਹਿੰਦੇ ਕਿ ਯਾਰ ਇਹਦੀ ਪੰਜਾਬ 'ਚ ਵਧੀਆ ਹੈ, ਹਿੰਦੀ 'ਚ ਫਿਲਮ ਕਿਵੇਂ ਲਾਵਾਂਗੇ, ਪ੍ਰਮੋਸ਼ਨ ਬਹੁਤ ਵੱਡੀ ਚਾਹੀਦੀ ਆ।
ਹੂੰ
ਸੋ ਮੈਂ ਹੁਣ ਕੋਸ਼ਿਸ਼ ਕਰ ਰਿਹਾ ਕਿ ਉਹ ਫਿਲਮ ਨੂੰ ਅਸੀਂ ਮਤਲਬ ਯਾਰ ਦੋਸਤ ਜੇ ਮਿਲ ਕੇ ਉਹਨੂੰ ਆਪਾਂ ਪੂਰੀ ਕਰ ਲਈਏ, ਕਿਉਂਕਿ ਉਹ ਫਿਲਮ ਬਹੁਤ ਵਧੀਆ ਫਿਲਮ ਹੈ।
ਹੂੰ।
ਐਂਡ ਮੈਨੂੰ
ਵੱਡੇ ਬਜਟ ਦੀ ਹੈ?
ਵੱਡੀ ਫਿਲਮ ਆ, ਬਜਟ ਐਡਾ ਵੱਡਾ ਨਹੀਂਗਾ, ਤੇ ਉਹ ਮੈਨੂੰ ਪੈਸੇ ਲੱਗਦੇ ਪ੍ਰਮੋਸ਼ਨ ਦੇ ਬਾਈ।
ਹੂੰ ਹੂੰ
ਜੋ ਪੈਨ ਇੰਡੀਆ ਜਾਂਦੇ ਨਾ ਤੁਸੀਂ, ਹੁਣ ਪੈਨ ਇੰਡੀਆ ਦਿੱਲੀ 'ਚ ਪੋਸਟਰ ਲਵਾਉਣੇ ਤੇ ਜਾ ਕੇ ਜੈਪੁਰ ਵੀ ਲਵਾਉਣੇ ਔਖਾ ਕੰਮ ਆ, ਪੰਜਾਬ 'ਚ ਸੈੱਟ ਆ।
ਹੂੰ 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 ਹੂੰ।
ਤਾਂ ਫਿਰ ਉਹ ਉਸ ਚੀਜ਼ਾਂ ਨੂੰ ਧਿਆਨ ਰੱਖ ਕੇ, ਕਿਉਂਕਿ ਚੀਜ਼ ਲੋਕਾਂ ਤੱਕ ਪਹੁੰਚਣੀ ਬੜੀ ਜ਼ਰੂਰੀ ਹੈ।
ਪਹੁੰਚਣਾ ਵੀ ਬਹੁਤ ਜ਼ਰੂਰੀ ਹੈ।
ਹਾਂਜੀ, ਤੇ ਉਹ ਮੈਨੂੰ ਉਮੀਦ ਆ ਕਿ ਉਹ,
ਉਹ ਥੋੜਾ ਜਿਹਾ ਕਰੈਕਟਰ ਬਾਰੇ ਦੱਸੋਗੇ ਕਿ ਕਿਵੇਂ ਤੁਹਾਡੇ ਤੱਕ ਪਹੁੰਚੀਆਂ ਉਹ ਚੀਜ਼ਾਂ, ਕਿਵੇਂ ਮਾਈਂਡ ਦੇ ਵਿੱਚ ਆਇਆ ਐਡਾ ਜ਼ਿਆਦਾ ਤਜਰਬਾ, ਆਪਣੀ ਲੁੱਕ ਤੇ ਵੀ ਤੁਸੀਂ ਕੀਤਾ, ਬਾਡੀ ਵਰਕ ਆਊਟ ਵੀ ਤੁਸੀਂ ਕੀਤੇ।
ਹਾਂਜੀ, ਉਹ ਮੈਂ ਇਦਾਂ ਸਰਚ ਕਰਦਾ ਰਹਿੰਦਾ ਕਿ ਇਦਾਂ ਤੁਸੀਂ YouTube ਤੇ ਕੁਝ ਨਾ ਕੁਝ ਲੱਭਦੇ ਰਹਿੰਦੇ ਨਾ, ਤਾਂ ਉਹ ਇੱਕ ਦਿਨ ਇੱਕ ਵੀਡੀਓ ਦੇਖ ਰਿਹਾ ਸੀ ਮੈਂ ਕਿ ਇੱਕ ਬੰਦੇ ਨੇ ਇੱਕ ਪੋਸਟ ਪਾਈ ਕਿ ਜੇ ਕਿਸੇ ਨੂੰ ਕਿਸੇ ਚੀਜ਼ ਦੀ ਪ੍ਰੋਬਲਮ ਹੋਵੇ, CM to CM, common man to chief minister, ਤੇ ਮੇਰੇ ਨਾਲ ਕੰਟੈਕਟ ਕੀਤਾ ਜਾਵੇ।
ਹੂੰ ਹੂੰ ਹੂੰ।
ਇੱਕ ਪੋਸਟ ਹੈ, ਹੁਣ ਕਿਤੇ ਹੈਗੀ ਨਹੀਂ ਸੋਸ਼ਲ ਮੀਡੀਆ ਤੇ।
ਅੱਛਾ।
ਉਹ ਇੱਕ ਪੋਸਟ ਸੀ, ਉਹਦਾ ਸਕਰੀਨਸ਼ਾਟ ਸੀ। ਉਹ ਮੈਂ ਕਿਹਾ ਬੜੀ ਵਧੀਆ ਪੋਸਟ ਹੈ।
ਅੱਛਾ। ਹੂੰ।
ਮੈਂ ਦੇਖੀ, ਮੈਂ ਕਿਹਾ ਇਹ ਕਿਹਨੇ ਪਾਈ ਆ? ਤੇ ਇੱਕ ਬੱਚੇ ਨੇ ਪਾਈ ਸੀ, ਤੇ ਉਹ ਬੱਚਾ ਸੀ 16 ਸਾਲਾਂ ਦਾ, ਉਹ ਨਾਂ ਸੀ ਦੁਰਲਭ।
ਅੱਛਾ। ਦੁਰਲਭ।
ਹਾਂ, ਤੇ ਮੈਂ ਕਿਹਾ ਯਾਰ ਕੌਣ ਹੈ? ਮੈਂ ਦੇਖਿਆ ਤੇ Accidentally, accident.
ਇਹ ਐਕਸੀਡੈਂਟਲੀ ਆ ਗਈ ਕਰਦੇ ਕਰਦੇ? ਅੱਛਾ। ਹੂੰ
ਫਿਰ ਮੈਂ ਲੱਭਿਆ ਕੌਣ ਹੈ ਇੱਥੇ, ਕਿੱਥੇ ਰਹਿਣ ਵਾਲੇ ਉਹ ਜੈਨ ਦੇ।
ਹੂੰ।
ਫਿਰ ਮੈਂ ਉਹਨਾਂ ਦੀ ਫੈਮਿਲੀ ਨੂੰ ਅਪਰੋਚ ਕੀਤਾ, ਕਿਉਂਕਿ ਇਹ, ਹਾਂਜੀ, ਇਹਦੇ 'ਚ ਜਿਨ੍ਹਾਂ ਨੇ ਸ਼ੂਟਰ ਲਿਖੀ ਸੀ ਵਾਹਿਦ ਬ੍ਰਦਰਸ, ਫਿਰ ਉਹ ਗਏ ਉਹਨਾਂ ਕੋਲੇ, ਕਿਉਂਕਿ ਜਦੋਂ ਇਹ ਗੱਲ ਦੀ ਸਟਾਰਟਿੰਗ ਹੋਈ ਸੀ, ਪਹਿਲੀ ਸਟਾਰਟਿੰਗ ਸ਼ਾਇਦ ਉਹਨਾਂ ਨੇ ਹੀ ਕੀਤੀ ਸੀ ਕਿ ਆਹ ਦੇਖੋ ਆਹ ਬੰਦਾ।
ਅੱਛਾ। ਹੂੰ ਹੂੰ ਹੂੰ
ਫਿਰ ਉਹਦੇ ਬਾਰੇ ਲੱਭਿਆ ਤੇ ਇਦਾਂ ਹੋਈ ਸੀ ਗੱਲ। ਹਾਂ, ਫਿਰ ਉਹ ਗਏ ਭਾਜੀ ਉੱਥੇ ਇੰਦੌਰ, ਉਹਨਾਂ ਨੇ ਉਹਨਾਂ ਨੂੰ ਲੱਭਿਆ, ਦੇਖਿਆ, ਫਿਰ ਉਹਨਾਂ ਦੇ ਘਰਦਿਆਂ ਨਾਲ ਗੱਲ ਹੋਈ, ਫਿਰ ਮੈਂ ਗਿਆ ਮਿਲਣ, ਫਿਰ ਅਸੀਂ ਮਿਲੇ, ਫਿਰ ਰਾਈਟਸ ਲਏ ਉਹਨਾਂ ਤੋਂ, ਫਿਰ ਇਦਾਂ ਗੱਲ ਸ਼ੁਰੂ ਹੋਈ।
ਹੂੰ ਹੂੰ ਹੂੰ
ਐਂਡ ਉਹ ਬਹੁਤ ਇੰਟਰਸਟਿੰਗ ਕਰੈਕਟਰ ਆ, ਬਹੁਤ ਵਧੀਆ ਫਿਲਮ ਬਣਨੀ ਆ ਉਹ।
ਹੂੰ ਹੂੰ। ਉਹ ਵੱਡਾ ਸਥਾਪਿਤ ਕਰ ਦੂਗਾ Jayy Randhawa ਨੂੰ ਇੰਡਸਟਰੀ ਦੇ ਵਿੱਚ ਉਹ ਕਰੈਕਟਰ।
ਮੈਂ ਤਾਂ ਹਰ ਫਿਲਮ ਤੇ ਮਿਹਨਤ ਕਰਦਾ, ਮੈਂ ਇੱਥੇ ਵੀ ਬਹੁਤ ਮਿਹਨਤ ਕੀਤੀ ਆ।
ਹੂੰ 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 ਹੂੰ
I hope ਕਿ ਇਹ ਪੰਜਾਬੀ ਇੰਡਸਟਰੀ ਦੇ ਵਿੱਚ ਇਦਾਂ ਦੀ ਕਹਾਣੀ ਨਹੀਂ ਬਣੀ ਪਹਿਲਾਂ ਜਿੱਦਾਂ ਦੀ ਇਹ ਫਿਲਮ ਆ।
ਹੂੰ ਹੂੰ ਹੂੰ।
ਐਂਡ ਇਹ ਮੈਂ ਦਾਅਵੇ ਨਾਲ ਵੀ ਕਹਿਣਾ, ਐਂਡ ਇੱਥੇ ਮੈਨੂੰ।